ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਵੀ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਤੇ ਜਿਹੜੇ ਤਿਉਹਾਰ ਆਏ ਆ ਵੀ ਪ੍ਰਮਾਤਮਾ ਸਭ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਤੇ ਪ੍ਰਮਾਤਮਾ ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਬਖਸ਼ੇ। ਤੇ ਜਿੱਦਾਂ ਕਿ ਸਾਡੇ ਘਰਾਂ ਦੇ ਵਿੱਚ ਸਾਡਾ ਬੜਾ ਖੁਸ਼ੀ ਵਾਲਾ ਜਿਹੜਾ ਮਾਹੌਲ ਇਹ ਬਣਿਆ ਹੋਇਆ ਜੀ। ਉਹ ਕਿਹੜੀ ਖੁਸ਼ੀ ਆ, ਕਿਆ ਹੈ, ਆਪਾਂ ਤੁਹਾਨੂੰ ਸਾਰੇ ਇਕੱਠੇ ਹੋਵਾਂਗੇ, ਫੇਰ ਹੀ ਦੱਸਾਂਗੇ। ਤੇ ਅਸੀਂ ਹੁਣ ਚੱਲੇ ਆ ਜੀ ਹਸਪੀਟਲ, ਤੇ ਹਸਪੀਟਲ ਵੀ ਤੁਹਾਨੂੰ ਦੱਸਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫ ਤੋਂ ਦੂਰ ਰਹੋ। ਤੁਸੀਂ ਕਹੋਗੇ ਚਰਨਜੀਤ ਗਰਮੀ ਗਰਮੀ, ਕਿਉਂਕਿ ਹੁਣ ਪ੍ਰਸ਼ਾਦਾ ਪਾਣੀ ਤਿਆਰ ਕਰਨਾ ਸੀ ਕੁਛ ਅੰਗਦ ਨੇ
ਪ੍ਰਸ਼ਾਦਾ ਪਾਣੀ ਅਸੀਂ ਰੈਡੀ ਵੀ ਕਰਿਆ ਹੋਇਆ। ਭਾਂਡੇ ਵੀ ਲੈ ਲਏ ਹੈਂ, ਗਲਾਸ, ਪਾਣੀ।
ਪਾਣੀ ਤੇ।
ਅੱਛਾ ਹਾਂ, ਪਾਣੀ ਚਲੋ ਉੱਥੇ ਹੁੰਦਾ ਹੀ ਆ। ਉਧਰ ਮਾਤਾ ਵੀ ਰੈਡੀ ਖੜੀ ਆ।
ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ। ਅੱਜ ਚੱਲੇ ਖੁਸ਼ੀ ਚ ਪੁੱਤ, ਤੁਹਾਨੂੰ ਜਾ ਕੇ ਦੱਸਦੇ ਕਿਆ ਖੁਸ਼ੀ ਲੱਗੀ।
ਇਹ ਹੁਣ ਹਾਲੇ ਤੁਹਾਨੂੰ ਅਸੀਂ ਦੱਸਣਾ ਨਹੀਂ।
ਲੱਗੇ ਨੇ ਸਭ ਨੂੰ ਲੱਗਣ ਪਰਮਾਤਮਾ, ਕੋਈ ਦੁਸ਼ਮਣ ਬੈਰੀ ਆ, ਉਹਦੇ ਘਰ ਵੀ ਖੁਸ਼ੀ ਲੈ ਕੇ ਆਵੇ।
ਜੇ ਕੁੜੀ ਹੈ ਤੇ ਮੁੰਡਾ ਹੈ, ਉਹਨੂੰ ਮਹਾਰਾਜ ਸਭ ਦੀ ਝੋਲੀ ਭਰੇ।
ਸਭ ਦੀ ਝੋਲੀ ਭਰੇ ਤੇ ਪ੍ਰਮਾਤਮਾ ਨੇ ਸਾਡੇ ਘਰ ਦੇ ਵਿੱਚ ਖੁਸ਼ੀਆਂ ਵਾਲਾ ਜਿਹੜਾ ਮਾਹੌਲ ਇਹ ਆਇਆ ਹੈ ਤੇ ਬਿਲਕੁਲ, ਬਿਲਕੁਲ ਜੀ। ਦੇਖੋ ਸਾਰੇ ਅਸੀਂ ਤਾਂ ਰੈਡੀ ਆ, ਮਨਿੰਦਰ ਵੀ ਇੱਧਰ ਰੈਡੀ ਖੜਾ ਹੈ। ਹਾਂਜੀ ਮਨਿੰਦਰ।
ਅੰਗਦ ਵੀ ਜੁਲਬਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਚੱਲੇ ਆਂ ਜੀ ਖੁਸ਼। ਉਹ ਤੁਹਾਨੂੰ ਜਦ ਹਸਪੀਟਲ ਪਹੁੰਚਾਂਗੇ ਜਦ ਦੱਸਾਂਗੇ ਤੇ ਸਾਨੂੰ ਜੀ। ਚਲੋ ਚੱਲ।
ਗਰਮੀ ਬਹੁਤ, ਚਲੋ ਹੁਣ ਹਿੰਮਤ ਨਾਲ ਖਿੱਚ।
ਹਾਂ ਵੀ।
ਹਨੇਰਾ ਹੋ ਗਿਆ।
ਰੈਡੀ ਆ ਤੂੰ?
ਇਹ ਵੀ ਰੈਡੀ ਆ ਬਸ।
ਤੂੰ ਰੈਡੀ ਆ?
ਇੱਕ ਤਾਂ ਨਾ ਫੈਨ ਬੰਦ ਕਰ ਦਿੰਦਾ ਜਮਾ ਹੀ ਨਾ।
ਫੈਨ ਤੂੰ ਇਹਨਾਂ ਫੈਨ ਕਾਹਤੇ ਬੰਦ ਕਰ ਦਿੰਦਾ?
ਮੈਂ ਨਹੀਂ ਕਰਦਾ।
ਹੋਰ ਕਿਹਨੇ ਕਰਿਆ?
ਆ ਕੇ ਵੀ ਕਹਿਣਾ ਨਾ, ਪਤਾ ਕਿ ਗਰਮੈਸ਼ ਅੰਦਰ ਬੰਦ ਹੋ ਜਾਣੀ ਸਾਰੇ ਜੀ, ਸਭ ਕੁਝ ਲਾ ਕੇ ਜਾਣਾ।
ਉਹ ਖਿੜਕੀਆਂ ਤਾਂ ਲਾ।
ਹੋਰ ਲਾਓ।
ਮੁੰਡੇ ਨੇ ਆ ਜਾਣਾ, ਮੈਂ ਮੁੰਡੇ ਨੂੰ ਫੋਨ ਕਰਤਾ ਤਾ। ਮਨਿੰਦਰਾ, ਖਿੜਕੀ ਲਾ ਪੁੱਤ। ਕਿਆ?
ਬੈਟਰੀ ਵਾਲਾ।
ਪਾਵਰ ਬੈਂਕ ਲੈ ਲਾ।
ਨਹੀਂ ਤਾਂ ਮੈਂ ਫੋਨ ਚਾਰਜ।
ਪਾਵਰ ਬੈਂਕ ਲੈ ਲਾ।
ਉੱਥੇ ਮਿਲ ਜਾਣੀ ਵੀਰ ਜੀ ਉਹਨਾਂ ਦਾ।
ਤੂੰ ਆਪਣਾ ਫੋਨ ਵੀ ਨਾਲ ਚੱਕ ਲੈ, ਇੱਥੇ ਰੱਖਣਾ ਫੋਨ ਨੂੰ।
ਇਹਨੂੰ ਫੜੋ ਤੁਸੀਂ ਮਾੜਾ, ਮੈਨੂੰ ਸਮਾਨ ਜਿਹਾ ਛੱਡ।
ਪਾ ਚੱਕ ਲਈ ਆਪਣੀ ਫੋਨ ਵੀ ਚੱਕ ਲਈ। ਹਾਂ ਤੇ
ਚਲੋ ਮਾੜੀ ਜਿਹੀ ਅੰਦਰ ਜਿਹੜੀ ਗੱਡੀ ਬਾਹਰ ਹਿੰਮਤ ਨਾ।
ਚੱਲ ਮਾਣੇ ਮਾਜਰੇ ਚੱਲਦੇ ਆਂ, ਬੀਬੀ ਨੇ ਵੀ ਜਾਣਾ ਨਾਲ ਤੇ
ਹਾਂ, ਤਾਂ ਹੀ ਕਹਿੰਦੇ ਨਿਕਲੂਗਾ ਤਾਂ ਹੀ ਲੈ ਕੇ ਜਾਉਂਗੇ।
ਚਲੋ ਮਿਲਦੇ ਆਂ ਆਪਾਂ ਘਰ ਜਾ ਕੇ ਜੀ, ਤੇ ਘਰ ਵੀ ਬਣਾਉਣੀ ਆ ਵੀਡੀਓ। ਤੇ ਵੱਡਾ ਭਾਈ ਵੀ ਜਾ ਰਿਹਾ ਸਾਡਾ, ਤਾਇਆ ਜੀ ਮਨਿੰਦਰ ਦਾ। ਜਿੰਦਾ ਕਿੱਥੇ ਆ?
ਬਸ ਆਹ ਫੜੋ, ਕੁਛ ਵੀ ਨਹੀਂ ਦੇਖਣਾ।
ਚਲੋ।
ਵਧਾਈਆਂ ਤੁਹਾਨੂੰ ਬਹੁਤ ਬਹੁਤ।
ਮਹਾਰਾਜ ਤੁਹਾਨੂੰ ਸਾਰਿਆਂ ਨੂੰ ਵੀ ਵਧਾਈਆਂ। ਅੰਗਦ ਨੂੰ ਜ਼ਿਆਦਾ ਜ਼ਿਆਦਾ, ਜਿਹਨੇ ਖੇਲਣਾ।
ਬੀਬੀ ਤੇ ਸਤਿ ਸ੍ਰੀ ਅਕਾਲ ਬੋਲ ਦੇ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਮਹਾਰਾਜ ਤੁਹਾਨੂੰ ਤੰਦਰੁਸਤੀ ਚੜ੍ਹਦੀ ਕਲਾ ਮਾ ਰਹੋ ਤੁਸੀਂ ਮਹਾਰਾਜ।
ਆ ਜਾਓ ਨਾ ਤੁਸੀਂ ਹੁਣ ਫੇਰ। ਕਿਆ?
ਅੱਜ ਵਧਾਈਆਂ ਦਈ ਜਾਂਦੇ, ਦੱਸ ਵੀ ਦੋ ਕਾਹਦੀਆਂ ਦਈ ਜਾਂਦੀਆਂ ਸਾਨੂੰ।
ਹਸਪਤਾਲ ਜਾ ਕੇ ਦੱਸੂਗੇ, ਜੇ ਹੁਣੇ ਦੱਸਤਾ ਫਿਰ ਸਰਪ੍ਰਾਈਜ਼ ਕਾਹਦਾ ਰਹਿ ਜਾਣਾ ਸਾਡਾ।
ਉੱਥੇ ਜਾ ਕੇ ਦੱਸੂਗੇ।
ਉਧਰ
ਹੋ ਗਿਆ, ਕੰਨਿਆ ਦੇ ਵੀ ਧਿਆਨ ਛੁੱਟ ਗਏ ਵਿਚਾਰੇ। ਹਾਂ, ਗਾਇ ਰੱਬ ਨੇ ਦਿੱਤੀ ਭਾਈ, ਮੁੰਡਿਆਂ ਦੀ ਵੀ ਵੱਧ ਹੈ। ਕੁਛ ਵੀ ਆਵੇ, ਰਾਜੀ ਰਹੇ ਭਾਈ, ਜ਼ਿੰਦਗੀ ਵਾਲਾ ਹੋਵੇ ਜੀ ਕੋਈ।
ਸਭ ਤੋਂ ਮੇਨ ਗੱਲ ਤਾਂ ਵੀ ਹੱਡ ਛੁੱਟੀ ਜਾਣ, ਕਿਉਂਕਿ ਅੱਜ ਦਾ ਸਮਾਂ ਜਿਹੜਾ ਬਹੁਤ ਕਲਯੁੱਗ ਆ। ਵੀ ਬੱਚੇ ਨੂੰ ਜਨਮ ਦੇਣਾ ਬਹੁਤ ਔਖਾ ਹੈ। ਨਾਲੇ ਪਹਿਲੀ ਵਾਰ, ਪਹਿਲੀ ਵਾਰ ਕਿਆ ਪਤਾ ਹੁੰਦਾ ਨਿਆਣੇ ਨੂੰ, ਹਨਾ? ਵੀ ਤਾਂ ਕਰਕੇ ਵੀ ਠੀਕ ਠਾਕ ਬਸ ਦੇ ਦੇਵੇ ਜਿਹੜਾ ਵੀ ਜੀ ਦੇਣਾ। ਸਿਰ ਮੱਥੇ ਆ ਸਾਡੇ ਤਾਂ, ਮੁੰਡਾ ਵੀ ਕੁੜੀਆਂ ਨਾਲ ਦਾ ਹੀ ਆ, ਕੁੜੀ ਵੀ ਮੁੰਡਿਆਂ ਨਾਲ ਦੀ ਆ। ਪਹਿਲਾ ਜੀ ਤਾਂ ਪਰਮਾਤਮਾ ਜਿਹੜਾ ਵੀ ਕੋਈ ਦੇਵੇ ਠੀਕ ਠਾਕ ਦੇ ਦੇਵੇ ਬਸ, ਬਿਮਾਰੀਆਂ ਠਮਾਰੀਆਂ ਤੋਂ ਠੀਕ ਠਾਕ ਬਸ।
ਬਿਲਕੁਲ ਸਹੀ ਗੱਲ ਆ ਵੀ।
ਪਹਿਲਾ ਬੱਚਾ ਉਹੀ ਸਾਰਿਆਂ ਨੂੰ ਭਾਈ ਠੀਕ ਠਾਕ ਦੇ ਦੇਵੇ ਪਰਮਾਤਮਾ।
ਇਹ ਪਤਾ ਨਹੀਂ ਕਿਆ ਕਹੀ ਜਾਂਦਾ ਹੈ।
ਇਹ ਮਨਿੰਦਰ ਖਾਂਦਾ, ਇਹ ਕਹਿੰਦਾ ਮੈਨੂੰ ਵੀ ਦੋ।
ਹੁਣ ਦੇ ਦੇ ਭੋਰਾ ਮਾੜਾ ਜਿਹਾ।
ਮੰਮੀ ਨਹੀਂ, ਫਿਰ ਜ਼ਿਆਦਾ ਮਾਊ ਲੜਦੇ ਨੇ ਇਹਦੇ, ਤਾਂ ਨਹੀਂ।
ਨਹੀਂ, ਬੇਮੂੰਹ ਆ।
ਫੇਰ ਇਹਨੇ ਹਟਣਾ ਨਹੀਂ ਜੇ ਮੂੰਹ ਲੱਗ ਗਿਆ, ਫਿਰ ਲੜਾਈ ਵੀ ਹੋਣੀ। ਮੈਂ ਤਾਂ ਹੀ ਕਹਿੰਦੀ ਸਾਹਮਣੇ ਨਾ ਖਾ।
ਨਹੀਂ ਨਾ।
ਤਾਂ ਕਰਕੇ ਨਹੀਂ ਇਹਨੂੰ ਦੇਣਾ ਹੈਗਾ।
ਲੜਾਈ ਨਾ ਹੋ ਜਾਵੇ।
ਤੇ ਫਿਰ ਮੈਂ ਭੈਣ ਨੂੰ ਕਹਿ ਬੈਠੀ ਸੀ, ਮੈਂ ਕਿਹਾ ਚੱਲ ਰੋਟੀ ਪਾਣੀ ਮੈਂ ਆਪੇ ਲਿਆਉਂਗੀ, ਤੁਸੀਂ ਨਾ ਖੇਚਲ ਕਰਿਓ। ਕਹਿੰਦੀ ਕੋਈ ਨੀ। ਮੈਂ ਕਿਹਾ ਨਾਲ ਬੇਟੇ ਖਾਣੀ ਆ, ਤਾਂ ਕਰਕੇ।
ਦੀ ਬੀਬੀ ਕਿੱਥੇ ਹਟ ਜੂ।
ਚੱਲ ਲੈ।
ਹਾਂ, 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 ਖਾ ਲਿਆ। ਹੋਰ ਲੈਣਾ ਹੈ?
ਮਿੱਠੇ ਦੀ ਮਠਿਆਈ।
ਇਹ ਕਿੱਥੋਂ ਲਿਆਂਦੀ ਆ?
ਉਹ ਇੱਥੇ ਦਾ ਲੈ ਆਇਆ
ਬੱਕਾ। ਹੋ ਗਿਆ ਕੰਮ ਸ਼ੁਰੂ, ਅਖਰੋਟ ਖਰੂਟ ਵੀ ਸ਼ੁਰੂ ਹੋ ਗਏ। ਮੈਂ ਵੀ ਤੁਹਾਤੋਂ ਥੋੜਾ ਜਿਹਾ ਸਮਾਨ ਮੰਗਾਉਣਾ ਸੀ, ਇਹਨਾਂ ਨੂੰ ਉਹ ਬਣਾ ਕੇ ਰੱਖਣਾ ਪਾਊਡਰ। ਕਹਿੰਦੇ ਵੀ ਮਨਿੰਦਰ ਨੂੰ ਵੀ ਦਿਆ ਕਰੋ, ਜਿੱਦਾਂ ਚਾਹੇ ਦਹੀਂ ਚ ਪਾ ਕੇ ਦੇ ਤਾ ਇੱਕ ਚਮਚਾ, ਜੇ ਦੁੱਧ ਪੀਂਦਾ, ਦੁੱਧ ਤਾਂ ਹਜੇ ਪੀਂਦਾ ਨਹੀਂ ਹੈਗਾ।
ਕਾਹਦਾ ਪਾਊਡਰ?
ਵਿੱਚੇ ਅਖਰੋਟ, ਬਦਾਮ, ਥੋੜੇ ਜਿਹੇ ਕਾਜੂ, ਇੱਕ ਹਰੇ ਜਿਹੇ ਪਤਾ ਨਹੀਂ ਕਾਹਦੇ ਬੀਜ ਹੁੰਦੇ ਨੇ ਉਹ, ਇੱਕ ਆਹ ਮਗਜ਼। ਇਹਨਾਂ ਦਾ ਪਾਊਡਰ ਮਾੜਾ ਰੋਸਟ ਕਰਕੇ ਨਾ, ਇਹਨਾਂ ਦਾ ਪਾਊਡਰ ਬਣਾ ਕੇ ਵਿੱਚ ਫੁੱਲ ਪਤਾਸੇ ਪਾ ਲਓ।
ਕੁੱਟ ਕੁੱਟ ਕੇ।
ਇਹਨਾਂ ਨੂੰ ਰਗੜ ਕੇ ਇੱਕ ਡੱਬੇ 'ਚ ਪਾ ਕੇ ਰੱਖ ਲਓ। ਜੇ ਦਹੀਂ 'ਚ ਖਾਂਦਾ ਨਹੀਂ, ਦਹੀਂ 'ਚ ਦੇ ਦਿਓ।
ਮਾੜਾ ਜਿਹਾ ਲਿਆ ਹੋਰ।
ਇਹਨੂੰ
ਚਲੋ ਚਲੋ ਯਾਰ, 8 ਵੱਜ ਗਏ।
ਲੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜਾਂਦੇ ਆ ਜੀ, ਅਸੀਂ ਦੇਖਦੇ ਆ ਕਿਆ ਸਮਾਚਾਰ ਹੈ।
ਨਾਨਾ।
ਉਹ ਮੈਨੂੰ ਐਂ ਦੱਸ, ਮੈਨੇ ਇੱਕ ਗੱਲ ਤਾਂ ਸੁਣ ਯਾਰ, ਵੀ ਜਿਹੜਾ ਤੁਹਾਡਾ ਕਮੇਟੀ ਦਾ ਚੱਕਰ ਕਿਆ ਹੋਇਆ ਪਿਆ ਇਹ?
ਉਹ ਯਾਰ ਲੰਬੀਆਂ ਗੱਲਾਂ ਫੇਰ ਦੱਸੂਗੇ।
ਹਾਂ, ਲੰਬੇ ਕਹਾਣੀਆਂ ਹੈ। ਇਹਨਾਂ ਦੇ ਵੀ ਭਾਈ ਕਮੇਟੀ ਵੱਲ ਤੇ ਹੜਤਾਲਾਂ ਕਰੀਆਂ ਹੋਈਆਂ।
ਲੈ ਅੰਗਦ, ਅੰਗਦ।
ਚਲੋ ਫਿਰ ਨਾ ਨਹਿਰ ਦਾ ਸਿਰਾ ਵੀ ਤੇ ਪਰਮਾਤਮਾ ਅੱਗੇ ਤੁਸੀਂ ਵੀ ਇਹੀ ਅਰਦਾਸ ਕਰਿਓ ਵੀ ਜਿਹੜੀ ਵੀ ਜੀ ਦੇਣਾ ਪਰਮਾਤਮਾ ਠੀਕ ਠਾਕ ਦੇ ਦੇਵੇ ਤੇ ਝੋਲੀ ਭਰ ਕੇ ਕੰਨਿਆ ਦੇ
ਮੈਨੂੰ ਦੇ ਦੇ।
ਨਹੀਂ, ਨਹੀਂ, ਨਹੀਂ,
ਗੈਸ ਤਾਂ ਤੁਸੀਂ ਲਾ ਲਿਆ ਹੁਣ ਵੀ ਅਸੀਂ ਕਿਹਦੇ ਬਾਰੇ ਗੱਲ ਕਰਦੇ ਆ। ਤੇ ਬਸ ਜਦ ਵੀ ਮਿਲੇ ਸਾਨੂੰ ਖੁਸ਼ਖਬਰੀ ਓ ਮਿਲੇ, ਸਾਡੇ ਜਾਂਦਿਆਂ ਨੂੰ ਹੋ ਜਾਵੇ ਖੁਸ਼ਖਬਰੀ। ਅਸੀਂ ਤਿਆਰ ਤੇ ਤਿਆਰ ਖੜੇ ਆ।
ਹਾਂ।
ਚਲੋ ਜੀ, ਚਲੋ।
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 ਮਨਿੰਦਰ ਡੈਡੀ ਨੇ ਬਣੂਗਾ ਨਾਨਾ, ਮੈਂ ਨਾਨੀ, ਪੜਨਾਨੀ ਆ। ਮਾਮਾ।
ਬੀਬੀ।
ਮਾਮਾ।
ਇਹ ਮਾਮੇ ਬਣਨਗੇ? ਭਾਈ।
ਭਾਈ, ਭਾਈ।
ਲੈ।
ਵੀ ਆ ਛੋਟਾ ਵੀ।
ਲੈ ਮਾਮੇ ਬਣਾ ਤੇ ਉਹਨੇ ਤੇਰਾ।
ਆ ਬੜਾ ਵੀਰਾ, ਛੋਟਾ ਵੀਰਾ।
ਨਹੀਂ, ਨਹੀਂ, ਮੇਰੀ ਗੱਲ ਸੁਣੋ। ਹਾਂ। ਪਾਪਾ ਬਣੂਗਾ ਮਾਮਾ, ਨਾਨੀ ਬਣੂ ਬੀਬੀ।
ਨਹੀਂ, ਮਾਮਾ ਬਣਨਾ ਮੰਮੀ, ਮਾਮਾ ਬਣਨਾ।
ਕਿਹਨੇ?
ਇਹਨਾਂ ਨੇ।
ਜਸਮੀਨ।
ਜਸਮੀਨ ਦਾ ਭਾਈ ਨੇ ਇਹ।
ਹਾਂ।
ਫਿਰ ਮਾਮਾ ਬਣਨਾ।
ਹਾਂ,
ਮਾਮਾ ਸਹੀ ਕਿਹਾ, ਮੰਮੀ ਨੇ ਗਲਤ ਕਿਹਾ।
ਮੰਮੀ ਨੇ ਤਾਂ ਥੋੜੀ ਕਿਹਾ, ਮੈਂ ਟੋਕਿਆ ਤਾ, ਬੀਬੀ ਨੇ ਨਹੀਂ ਕਿਹਾ।
ਮਾਮਾ ਆ, ਬੜਾ ਮਾਮਾ ਆ, ਛੋਟਾ ਮਾਮਾ ਜੀ।
ਇਹ ਛੋਟਾ ਮਾਮਾ ਦੇਖੋ, ਪਾਪਾ ਬਣ ਗਿਆ।
ਨਾਨਾ।
ਨਾਨਾ। ਨਾਨੀ ਬਣ ਗਈ।
ਪੜਨਾਨੀ।
ਪੜਨਾਨੀ। ਤਾਇਆ ਬਣ ਗਿਆ।
ਦੇਖ, ਇੱਕ ਗੱਲ ਸੁਣੋ।
ਪੋਤਾ।
ਕਿੱਡੇ ਆਪਾਂ ਖੁਸ਼ ਨਸੀਬ ਆ ਨਾ, ਵੀ ਇੰਨੀ ਕੁ ਛੋਟੀ ਉਮਰ ਦੇ ਵਿੱਚ ਵੀ ਪ੍ਰਮਾਤਮਾ ਨੇ ਕਿੱਡੇ ਕਿੱਡੇ ਅਹੁਦੇ ਦੇ ਦਿੱਤੇ। ਬਹੁਤ ਵੱਡੇ ਅਹੁਦੇ ਆ, ਉਹ ਬੰਦਾ ਕਹਿ ਦਿੰਦਾ ਹੈ ਕਿ ਨਹੀਂ ਬੀਬੀ? ਕਿਆ ਕਹਿਨੀ ਆ?
ਆਹੋ, ਅਹੁਦੇ ਤਾਂ ਬਹੁਤ ਬੜੇ ਬੜੇ ਨੇ।
ਨਾਨਾ, ਪੜਨਾਨੀ, ਆ ਮਾਮੇ।
ਆ ਮੈਂ ਸਭ ਤੋਂ ਬੜਾ।
ਆ ਮਾਮੇ ਦਾ ਦੇਖ ਲੈ ਤੂੰ, ਆ ਮਾਮੇ ਦਾ ਮਿਲ।
ਆ ਮਾਮੇ ਅਸੀਂ ਆ।
ਹਾਂ, ਮਾਮੇ। ਚੱਲ ਬੀਬੀ ਆ ਜਾ।
ਮੈਂ ਜਾਣਾ ਅੱਛੇ ਤੇ।
ਜਾਊਗਾ। ਅੱਛਾ, ਮੱਥਾ ਟੇਕਤਾ ਜੀ ਇੱਧਰ ਬੀਬੀ ਨੇ। ਹੈ ਮਨਿੰਦਰ? ਨਹੀਂ, ਪਰਸੋਂ ਨੂੰ ਦੁਸਹਿਰਾ ਹੈ ਨਾ? ਚੌਥੇ, ਹਾਂ, ਚੌਥੇ ਨੂੰ। ਮੈਨੂੰ ਤਾਂ ਚੰਗੀ ਤਰ੍ਹਾਂ ਲਾ ਦੀ ਜਿੰਦਾ।
ਲੈ ਮਨਿੰਦਰ, ਮੈਂ ਲਾਵਾਂ, ਛੱਡ ਦੇ। ਦੱਬ ਦੇ ਉੱਪਰ ਦੇ ਕੁੰਡਾ, ਹਾਂ, ਹੇਠਾਂ।
ਮਨਿੰਦਰ, ਤੈਨੂੰ ਨਹੀਂ ਪਤਾ ਲੱਗਣਾ ਪੁੱਤ, ਤੂੰ ਬੀਬੀ ਨੂੰ ਫੜਾ ਦੇ ਚਾਬੀ। ਊਂ ਜਦ ਤੈਨੂੰ ਪਤਾ ਹੀ ਨਹੀਂ ਹੈਗਾ ਕਿਸੇ ਗੱਲ ਦਾ।
ਲੱਗ ਜਾਂਦਾ। ਚੱਲ ਬੀਬੀ।
ਚਾਬੀ ਦੇ ਨਾਲੇ ਲੈ ਲਓ। ਤੇ ਇੱਧਰ ਬਰੋਟਾ ਜਗਦਾ ਹੈ ਜੀ, ਸਾਂਝੀ ਮਾਤਾ। ਤੇ ਇਹ ਤਿਉਹਾਰ ਸਭ ਨੂੰ ਖੁਸ਼ੀਆਂ ਭਰੇ ਲੈ ਕੇ ਆਵੇ ਪ੍ਰਮਾਤਮਾ। ਚੱਲ ਮਨਿੰਦਰ ਆ ਪੁੱਤ ਓਏ, ਚਲੋ।
ਅੱਧੀਆਂ ਟਿੱਕੀਆਂ ਤਾਂ ਗਿਰ ਵੀ ਗਈਆਂ।
ਉਹ ਵੈਸੇ ਗਿਰੀਆਂ ਪੁੱਤ ਤਾਂ, ਜਦ ਨਾ ਮਾੜਾ ਮੋਟਾ ਹੱਥ ਪੱਲਾ ਵੱਜਦਾ। ਕੱਟੀ, ਉਹ ਖੜੀ ਆ।
ਨਹੀਂ, ਮੈਂ ਕਹਿੰਦਾ ਅੰਦਰ ਵੜ ਤੋਂ, ਅੰਦਰ ਪੰਖਾ ਲੱਗਿਆ ਹੋਇਆ।
ਨਹੀਂ, ਨਹੀਂ।
ਪੰਖਾ।
ਪੰਖਾ ਲੱਗਿਆ ਹੋਇਆ ਅੰਦਰ।
ਠੀਕ ਆ।
ਪਿੱਛੇ ਬਹਿ ਜੀ।
ਉਧਰ ਮਾਤਾ ਨੂੰ ਮਿਲ ਲੈ ਬੀਬੀ।
ਮਨਿੰਦਰ।
ਹੋ, ਸਭ ਨੂੰ ਦਵੇ।
ਜਾਣਾ ਹੈ ਬੀਬੀ, ਤੂੰ ਮੂਹਰੇ ਬੈਠਣਾ ਕਿ ਪਿੱਛੇ ਬੈਠਣਾ?
ਇੱਥੇ ਬਹਿ ਜਾਣੀ ਇਹਨਾਂ।
ਜੱਕਣ ਤੈਨੂੰ ਠੀਕ ਲੱਗਦਾ, ਬਹਿ ਜਾ। ਹਾਂ, ਉਰੇ ਬਹਿ ਜਾ ਚਾਹੇ। ਮਨਿੰਦਰ, ਪਿੱਛੇ ਹੀ ਆ ਜਾ ਚਾਹੇ।
ਮੈਂ ਤਾਂ ਇਹ ਨਹੀਂ ਕਰਦੀ ਮੈਂ।
ਪਿੱਛੇ ਆ ਜਾ।
ਆ ਜਾ ਪੁੱਤ, ਮੰਨ ਲਾ।
ਆ ਜਾ ਪੁੱਤ।
ਹਾਂ, ਹਾਂ।
ਆ ਤੂੰ ਅੰਗਦ ਕੋਲ ਆ ਜਾ।
ਛੇਤੀ ਕਰ ਫਿਰ, ਪਰ ਲੇਟ ਹੁੰਦੇ ਆ ਪੁੱਤ, ਆ ਕੇ ਬਹਿ ਜੀ।
ਆਉਣ ਲੱਗੇ ਬਹਿ ਜੀ। ਚੱਲ ਬਹਿ ਜੀ ਫਿਰ, ਬਹਿ ਜਾ, ਬਹਿ ਜਾ। ਹਾਂ।
ਉਹ ਅੰਗਦ ਨੂੰ ਬਿਠਾਉਣਾ ਸੀ, ਇਹਨੇ ਬਹਿ ਜਾਣਾ ਉੱਥੇ।
ਹਾਂ, ਪਰ ਹਾਂ, ਅੰਗਦ ਕਰਕੇ ਕਹਿੰਦੇ ਆ। ਉਹ ਅੰਗਦ ਕਰਕੇ ਕਹਿੰਦੇ ਆ, ਅੰਗਦ ਨੂੰ ਗਰਮੀ ਲੱਗਣੀ ਆ। ਬੈਠ, ਚੱਲ ਵਿੱਚ ਬੈਠ, ਵਿੱਚ ਬੈਠ।
ਆ ਫੜੇ ਜੀ ਆ ਕੇ ਪਿੱਛੇ ਨੂੰ ਅੰਗਦ ਨੂੰ।
ਛੇਤੀ ਬੈਠ।
ਮੈਂ ਮੂਹਰੇ ਬੈਠਣ ਲੱਗਿਆ ਹੈ।
ਬਿਠਾਉਂਗੀ ਪੁੱਤ, ਇਹ ਗਰਮੀ।
ਚੱਲ ਚੱਲ, ਛੇਤੀ ਕਰ, ਉੱਧਰ ਨੂੰ ਹੋ। ਬਸ।
ਮਨਿੰਦਰ, ਇੰਨਾ ਥੋੜੀ।
ਪਹੁੰਚ ਗਏ ਆ ਜੀ ਹਸਪੀਟਲ ਦੇ ਵਿੱਚ। ਸੌਂ ਗਿਆ ਹੈ ਬੀਬੀ? ਹਾਂ, ਇਹ ਤਾਂ ਐਂ ਚਿਬੜਿਆ ਬੈਠਾ ਜਿੱਕਣ ਬਾਂਦਰ ਦਾ ਬੱਚਾ ਚਿਬੜਿਆ।
ਇਹਨੇ ਹੁਣ ਉੱਠ ਜਾਣਾ ਬਸ। ਓਨਾ ਚਿਰ ਹੈ ਜਿੰਨਾ ਚਿਰ ਉਹ ਨਹੀਂ ਹੁੰਦਾ।
ਪਾਪਾ, ਕਿੱਡਾ ਬੜਾ ਉਹ ਖੋਲ੍ਹ ਲਿਆ ਨਾ ਡਾਕਟਰਾਂ ਨੇ।
ਖੜ ਜਾ, ਖੜ ਜਾ, ਖੜ ਜਾ। ਪੱਕਾ ਲੌਕ ਲਾ ਦੀਂ ਪੁੱਤ।
ਹੱਥ ਪਰ ਰੱਖੀ, ਹੱਥ ਪਰ ਰੱਖੀ।
ਉਹ ਮੂਹਰਲਾ ਲੌਕ ਦੇਖ ਲੈ, ਤਾਏ ਵਾਲਾ ਲਾਤਾ ਤਾਂ ਬਾਈ, ਤੈਂ ਲਾਤਾ ਹਨਾ। ਹੁਣ ਫੋਨ ਕਰਨਾ ਪੈਣਾ। ਤੇ ਫੋਨ ਲਾ ਮਾੜਾ ਜਿਹਾ, ਆਪਣੇ ਫੋਨ ਤੇ ਕੱਢ।
ਆ ਜਾ ਅੰਦਰ ਨੂੰ ਤਾਂ ਚੱਲੋ।
ਹੈਗਾ ਭਾਜੀ ਕੋਲ, ਤੁਸੀਂ ਕਰ ਲਓ।
ਮਾੜਾ ਫੋਨ ਲਾ ਬਾਈ।
ਕਿਹਨੂੰ ਕਰਨਾ?
ਵੀਰ ਜੀ ਨੂੰ ਲਾ ਲਓ, ਨੇਤਰ ਵੀਰ ਜੀ ਨੂੰ।
ਨੇਤਰ ਵੀਰ ਜੀ ਆਏ ਹੋਏ ਯਾਰ, ਜੀਜਾ ਹੈ।
ਪਤਾ ਨਹੀਂ ਕਿਹੜੇ ਵਾਲੀ ਗੱਡੀ ਖੜੀ ਹੋਈ, ਮੈਨੂੰ ਤਾਂ।
ਹਰਵਿੰਦਰ ਦਾ ਨੰਬਰ ਨਹੀਂ ਹੈਗਾ ਹਨਾ, ਜਸਮੀਨ ਦਾ ਹੋਣਾ।
ਉਹਦਾ ਹੋਣਾ ਕੁੜੀ ਦਾ, ਜਿਹਦਾ ਵੀ ਹੈਗਾ ਲਾ ਲਓ। ਸੰਦੀਪ ਦਾ ਲਾ ਲਓ ਭੈਣ ਦਾ।
ਸੰਦੀਪ ਭੈਣ ਦਾ, ਭੂਆ ਦਾ ਲਾ ਲਓ।
ਲੋ ਜੀ, ਲੱਗੇ ਆ।
ਜੀਜੇ ਵਾਲਾ ਲਾਵਾਂ?
ਉਹ ਲਾ ਲਓ।
ਜਿਹੜਾ ਮਰਜ਼ੀ ਲਾ ਯਾਰ, ਕੋਈ ਤਾਂ ਦੱਸੂਗਾ ਹੀ, ਜੇ ਜੀਜਾ ਹੈ, ਜੀਜਾ ਆਜੂ।
ਸੰਦੀਪ ਨੂੰ ਲਾ ਦੇ, ਸੰਦੀਪ ਉੱਥੇ ਹੋਊਗੀ, ਬਸ ਗੱਲ ਮੁੱਕਦੀ, ਉਹੀ ਹੋਊਗੀ, ਹੋਰ ਨਹੀਂ ਕੋਈ ਹੁੰਦਾ।
ਸਭ ਤੋਂ ਪਹਿਲਾਂ ਸੰਦੀਪ ਭੂਆ ਹੁੰਦੀ ਹੈ।
ਹਾਂ, ਉਹ ਲਾ ਦੇ।
ਆ ਵੋਲਟੇਜ ਵੱਧ ਹੀ ਚੱਲਦੀ।
ਅੱਛਾ, ਸੰਦੀਪ ਭੈਣ ਵਾਲੇ ਪਰ ਹੈ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਸੰਦੀਪ ਵਾਲੇ ਪਰ ਕਰ ਲਓ।
ਸੰਦੀਪ ਭੈਣ ਆਈ ਹੋਈ ਆ।
ਚਾਹੇ ਵਿੱਕੀ ਵਾਲੇ ਪਰ।
ਵਿੱਕੀ ਬਾਈ ਨੂੰ ਕਰ ਲੈ, ਹੈਗਾ ਨੰਬਰ?
ਕਿੰਨਾ ਉਹਦਾ?
ਤੇਰੇ ਕੋਲ ਨੰਬਰ ਸੇਵ ਨਹੀਂ ਕਰਿਆ ਹੋਇਆ?
ਨਾ।
ਹਾਂਜੀ, ਆਪਣਾ ਫੋਨ ਕੱਢ, ਕਿੱਥੇ ਆ? ਲਾ ਦੂੰ। ਰਹਿਣ ਦੇ ਬਾਈ, ਇੱਧਰ ਲਾ ਲਿਆ ਸੰਦੀਪ ਭੈਣ ਨੂੰ।
ਚਲੋ, ਉੱਥੇ ਤਾਂ ਹੋਵੋ।
ਚਲੋ ਚਲੋ, ਕੋਈ ਨਹੀਂ ਬਾਈ, ਆ ਚੱਕ ਲੈ ਸਮਾਨ। ਦੇਖ ਕੇ ਜਾਇਓ, ਪਹੁੰਚੇ ਆ ਜੀ ਕਮਲ ਨਰਸਿੰਗ ਹਸਪੀਟਲ ਰੋਪੜ, ਦੇਖ ਕੇ ਆਇਓ।
ਇਹ ਆ, ਉਹਨੂੰ ਮਿਲਿਆ ਨਹੀਂ।
ਚੱਕਿਆ ਨਹੀਂ ਭੈਣ ਨੇ।
ਵਿੱਕੀ ਵਾਲੇ ਕੋਲ ਲਾ ਲਾ।
ਫੋਨ ਤਾਂ ਚੱਕਣਾ ਚਾਹੀਦਾ ਜੀ।
ਬੰਦਾ।
ਸਤਿ ਸ਼੍ਰੀ ਅਕਾਲ ਜੀ। ਵਧਾਈਆਂ ਜੀ ਤੁਹਾਨੂੰ ਵੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹਾਂਜੀ। ਹੋਰ ਠੀਕ ਹੈ ਜੀ?
ਆ ਜਾਓ ਬਾਈ।
ਹਰਵਿੰਦਰ, ਤੈਨੂੰ ਵਧਾਈਆਂ ਭਾਈ। ਹੋਰ ਠੀਕ ਠਾਕ ਆ?
ਹਾਂਜੀ, ਹਾਂਜੀ, ਕਿਰਪਾ ਜੀ।
ਤੇ ਸਾਨੂੰ ਲੇਟ ਆਇਆ।
ਹਾਂ, ਮੈਨੂੰ ਚਾਚਾ ਜੀ ਨੇ ਦੱਸਿਆ, ਫੋਨ ਆਇਆ ਮਾਮਾ ਜੀ ਦਾ, ਮੈਂ ਕਿਹਾ ਚੱਲ ਮੈਂ ਲੈ ਕੇ ਆਵਾਂ ਜਾ ਕੇ।
ਸਾਨੂੰ ਪਤਾ ਨਹੀਂ ਤਾਂ ਲੱਗਣਾ। ਇਹ ਤਾਂ ਪਹਿਲਾਂ ਹੀ ਲਾ ਲਈ ਇਹਨਾਂ ਨੇ ਖਿੜਕੀ।
ਆ ਜਾਓ, ਆ ਜਾਓ।
ਪਹਿਲੀ ਕਾਹਨੂੰ ਦੱਬਤਾ ਤੁਸੀਂ ਬਟਨ?
ਚੱਲ ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹੋਰ ਸੁਣਾਓ, ਸਿਹਤਾਂ ਠੀਕ ਆ ਜੀ? ਹਾਂ ਜੀ, ਹਾਂ। ਚਲੋ ਵਧੀਆ ਹੀ ਚਾਹੀਦੇ।
ਮੈਂ ਥੋੜਾ ਜਿਹਾ ਮੈਨੂੰ ਲੱਗਦਾ ਲੇਟ ਹੋ ਗਿਆ ਨਾ ਅਸੀਂ ਰੋਟੀ ਪਾਣੀ ਦੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਹਜੇ ਤਾਂ 8:15 ਹੋਏ ਆ ਜੀ।
ਆਹੀ ਟਾਈਮ ਖਾਂਦੇ ਆ।
ਨਾ, ਹਾਂ ਜੀ, ਹਾਂ ਹਾਂ, ਕੋਈ ਚੱਕਰ ਨਹੀਂ। ਹਜੇ ਤਾਂ ਉਹਨਾਂ ਨੇ ਹਜੇ ਤਿਆਰੀ ਕਰਨੀ ਹੈ ਜੀ ਖਾਣ ਪੀਣ। ਹਜੇ ਤਾਂ ਹੁਣ ਪੁੱਜੇ ਆ ਅਸੀਂ ਵੀ, ਮੈਂ ਵੀ ਹਜੇ ਹੁਣੇ ਪੁੱਜਿਆ ਹਜੇ।
ਅੱਛਾ।
ਆਈਟਮਾਂ ਲਿਆਂਦੀਆਂ ਖਾਣ ਵਾਲੀ।
ਵੀ ਜਦ ਤੱਕ ਮਾੜਾ ਮੋਟਾ ਖਾ ਲਈਏ।
ਇੱਥੇ ਡਿਮਾਂਡਾਂ ਕਈਆਂ ਵੀ ਆ ਗਈਆਂ ਹੋਈਆਂ ਨੇ ਜੀ, ਅਲੱਗ ਅਲੱਗ।
ਆ ਜਾਓ, ਆ ਜਾਓ।
ਆਪਾਂ ਫਸਟ ਪਰੇ ਆ ਗਏ, ਸੈਕਿੰਡ ਪਰੇ।
ਹਰਵਿੰਦਰ, ਹੈਂ? ਇਹ ਤਾਂ ਸਾਨੂੰ ਉਲਝਾਇਆ ਹੋਇਆ ਇਹਨੇ ਬੰਦੇ, ਹੈਂ? ਓਏ, ਇੱਥੇ ਨੂੰ ਚੱਲਦੇ ਆ ਉੱਪਰ ਨੂੰ, ਇਹਦੇ ਉੱਪਰ ਨੂੰ ਚੱਲਦੇ ਆ, ਆ ਜਾਓ। ਆ ਇੱਕ ਤਾਂ ਮੰਜ਼ਲ ਆ ਉਰੇ ਨੂੰ, ਨਾਲੇ ਮਾੜਾ ਮੋਟਾ ਤੁਰ। ਚੱਲ ਹੋ ਜਾਂਦਾ ਹੈ, ਖੁਸ਼ੀ ਓ ਇੰਨੀ ਆ। ਆ ਜਾਓ, ਆ ਜਾਓ। ਇਹ ਤਾਂ ਗਲਤ ਕੰਮ ਹੋ ਗਿਆ।
ਥੱਲੇ ਹੈਗੇ ਜੀ ਲੱਕੜ ਵਾਲੇ ਦਰਵਾਜ਼ੇ। ਮੈਂ ਕਿਹਾ ਦਰਵਾਜ਼ੇ ਚੇਂਜ ਜਿਹੇ ਲੱਗਦੇ ਆ। ਤਾਂ ਮੈਂ ਕਹਾਂ
ਵੀ ਹੋਰੇ ਪਾਸੇ ਨਾ ਵੜ ਗਏ। ਚਲੋ ਆ ਜਾਓ, ਆ ਜਾਓ। ਚਲੋ ਬਾਕੀ ਹੁਣ ਤੁਹਾਨੂੰ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।
ਨਾਲੇ ਜਿੱਥੇ ਸਾਡਾ ਟੱਬਰ ਹੋਵੇ ਜੀ, ਉੱਥੇ ਤਾਂ ਲਿਫਟ ਚੋਂ ਬਾਹਰ ਨਿਕਲਦੇ ਸਾਰ ਸੁਣਨ ਲੱਗ ਜਾਂਦੀਆਂ ਆਵਾਜ਼ਾਂ। ਅੱਜ ਤਾਂ ਸੁਣਦੀਆਂ।
ਸੁਣਦੀ ਹੈ। ਚਲੋ ਬਾਕੀ ਹੁਣ ਤੁਹਾਨੂੰ ਮਿਲਦੇ ਹਾਂ ਆਪਾਂ ਹੁਣ ਅਗਲੇ ਵਲੌਗ ਦੇ ਵਿੱਚ ਹੀ, ਤੁਹਾਨੂੰ ਆਪਾਂ ਦੱਸਾਂਗੇ ਪਰਮਾਤਮਾ ਨੇ ਕਿਹੜੀ ਦਾਤ ਔਰ ਸਾਨੂੰ ਕਿਹੜੀ ਖੁਸ਼ੀ ਦਿੱਤੀ ਆ। ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਅਗਲੇ ਵਲੌਗ 'ਚ।
ਹਾਂਜੀ, ਹਾਂਜੀ।